ਆਜਾ ਮੇਰੇ ਪਿੰਡ ਦੀ ਸਵੇਰ ਵੇਖ ਲੈ, ਸੇਮ ਬਿਨਾਂ ਉੱਗੀ ਹੋਈ ਬਟੇਰ ਵੇਖ ਲੈ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਪੇਸ਼ ਕਰ ਰਹੇ ਹਾਂ ਪ੍ਰੀਤਮ ਸਿੰਘ ਦੀ ਲਿਖੀ ਹੋਈ ਇਹ ਰਚਨਾ। ਸੋ ਇਹ ਰਚਨਾ ਕਾਫੀ ਸਾਨੂੰ ਭਾਵੁਕ ਕਰ ਦੇਣ ਵਾਲੀ ਹੈ, ਕਿਉਂਕਿ ਇਸ ਰਚਨਾ ਦੇ ਵਿੱਚ ਪਿੰਡ ਦੀ ਉਸ ਸਵੇਰ ਦਾ ਜ਼ਿਕਰ ਨਹੀਂ ਕੀਤਾ ਜੋ ਸਵੇਰ ਬੜੀਆਂ ਉਮੀਦਾਂ, ਬੜੇ ਚਾਅ ਲੈ ਕੇ ਅੱਜ ਤੋਂ ਕਈ ਸਾਲ ਪਹਿਲਾਂ ਚੜ੍ਹਿਆ ਕਰਦੀ ਸੀ। ਸੋ ਲਿਖਾਰੀ ਨੇ ਇਸ ਰਚਨਾ ਦੇ ਵਿੱਚ ਅੱਜ ਦੀ ਸਵੇਰ ਦੀ ਗੱਲ ਕੀਤੀ ਹੈ। ਸੋ ਬਹੁਤ ਸਾਰੇ ਐਸੇ ਪਿੰਡ ਨੇ ਜਿਨ੍ਹਾਂ ਦਾ ਵਿਕਾਸ ਹੀ ਨਹੀਂ ਹੋਇਆ। ਉਧਰੋਂ ਪਿੰਡ ਦਾ ਕਿਸਾਨ, ਜਵਾਨ ਤੇ ਸਾਡੀਆਂ ਧੀਆਂ ਭੈਣਾਂ ਵੀ ਸੇਫ ਨਹੀਂ। ਉਂਝ ਇਹ ਗੱਲ ਸੱਚ ਹੈ ਕਿ ਪਿੰਡ ਜਿਹੜੇ ਨੇ ਉਹ ਪੰਜਾਬ ਦੀ ਰੌਣਕ ਨੇ, ਪੂਰਾ ਪੰਜਾਬ ਪਿੰਡਾਂ ਦੇ ਸਿਰ ਤੇ ਖੜ੍ਹਾ ਹੈ। ਪਰ ਲਿਖਾਰੀ ਨੇ ਜੋ ਪਿੰਡਾਂ ਦੀ ਹਾਲਤ ਸਾਨੂੰ ਦੱਸੀ ਹੈ, ਉਹ ਵਾਕਈ ਸੋਚਣ ਲਈ ਮਜਬੂਰ ਕਰ ਦਿੰਦੀ ਹੈ ਕਿ ਬਹੁਤੇ ਪਿੰਡਾਂ ਦੇ ਵਿੱਚ ਇਹ ਹਾਲ ਬਣ ਚੁੱਕਿਆ ਹੈ, ਜਿਸ ਕਰਕੇ ਉਹ ਪਿੰਡ ਪਿੰਡ ਨਹੀਂ ਰਹੇ ਤੇ ਫਿਰ ਉਹ ਸਵੇਰ ਕਿੱਥੋਂ ਰਹਿਣੀ ਹੈ। ਆਓ ਦੇਖਦੇ ਹਾਂ ਲਿਖਾਰੀ ਪ੍ਰੀਤਮ ਸਿੰਘ ਨੇ ਕੀ ਲਿਖਿਆ ਹੈ। ਕਹਿੰਦੇ, ਆਜਾ ਮੇਰੇ ਪਿੰਡ ਦੀ ਸਵੇਰ ਵੇਖ ਲੈ, ਸੇਮ ਬਿਨਾਂ ਉੱਗੀ ਹੋਈ ਬਟੇਰ ਵੇਖ ਲੈ। ਧੀ ਭੈਣ ਡਰਦੀ ਏ ਆਪਣੇ ਘਰੇ, ਇੱਜ਼ਤਾਂ ਦੇ ਕਾਤਲ ਇੱਥੇ ਫਿਰਦੇ ਬੜੇ। ਸਿਖਰ ਦੁਪਹਿਰੇ ਪਿਆ ਕਹਿਰ ਵੇਖ ਲੈ, ਆਜਾ ਮੇਰੇ ਪਿੰਡ ਦੀ ਸਵੇਰ ਵੇਖ ਲੈ। ਗੱਭਰੂ ਪੰਜਾਬੀ ਨਸ਼ਿਆਂ 'ਚ ਵਹਿ ਗਿਆ, ਗੱਭਰੂ ਪੰਜਾਬੀ ਨਸ਼ਿਆਂ 'ਚ ਵਹਿ ਗਿਆ, ਹਾਏ ਓਏ ਮੇਰੇ ਰੱਬਾ ਇਹ ਕੀ ਲੋਹੜਾ ਪੈ ਗਿਆ। ਗਿੱਦੜ ਹੋ ਗਏ ਅੱਜ ਸ਼ੇਰ ਵੇਖ ਲੈ, ਆਜਾ ਮੇਰੇ ਪਿੰਡ ਦੀ ਸਵੇਰ ਵੇਖ ਲੈ। ਕਰਕੇ ਕਮਾਈਆਂ ਢਿੱਡ ਭਰੇ ਦੇਸ਼ ਦਾ, ਪਰ ਹਰ ਵੇਲੇ ਢਿੱਡ ਭੁੱਖਾ ਰਹੇ ਇਸ ਦਾ। ਇਹ ਕਿੱਥੋਂ ਹੋਈ ਆ ਕੇ ਹੇਰ ਫੇਰ ਵੇਖ ਲੈ, ਆਜਾ ਮੇਰੇ ਪਿੰਡ ਦੀ ਸਵੇਰ ਵੇਖ ਲੈ। ਅੱਗੇ ਲਿਖਦੇ ਨੇ, ਪੈ ਗਏ ਰੱਸੇ ਗਲ ਨਾਲ ਵਿਆਜ ਦਿਸਦਾ, ਪੈ ਗਏ ਰੱਸੇ ਗਲ ਨਾਲ ਵਿਆਜ ਦਿਸਦਾ, ਸਮਝ ਨਾ ਆਵੇ ਇੱਥੇ ਦੋਸ਼ ਕਿਸ ਦਾ। ਪਿੰਡਾਂ ਵਿੱਚ ਲਾਸ਼ਾਂ ਦੇ ਤੂੰ ਢੇਰ ਵੇਖ ਲੈ, ਆਜਾ ਮੇਰੇ ਪਿੰਡ ਦੀ ਸਵੇਰ ਵੇਖ ਲੈ। ਹੋ ਗਿਆ ਖਤਮ ਭਾਈਚਾਰਾ ਪਿੰਡਾਂ ਦਾ, ਪਹਿਲਾਂ ਜਿਹਾ ਰਿਹਾ ਨਾ ਨਜ਼ਾਰਾ ਪਿੰਡਾਂ ਦਾ। ਮਨਾਂ ਵਿੱਚ ਪੈ ਗਏ ਦਫੇੜ ਵੇਖ ਲੈ, ਆਜਾ ਮੇਰੇ ਪਿੰਡ ਦੀ ਸਵੇਰ ਵੇਖ ਲੈ। ਹਾਕਮਾਂ ਨੇ ਲੁੱਟ ਖਾ ਲਿਆ ਮੇਰੇ ਦੇਸ਼ ਨੂੰ, ਹਾਕਮਾਂ ਨੇ ਲੁੱਟ ਖਾ ਲਿਆ ਮੇਰੇ ਦੇਸ਼ ਨੂੰ, ਸਮਝ ਨਾ ਸਕੇ ਇਹਨਾਂ ਵਾਲੇ ਭੇਸ ਨੂੰ। ਇਹ ਮਿਲੇ ਹੋਏ ਸਾਰੇ ਨਾ ਕੋਈ ਗੈਰ ਵੇਖ ਲੈ, ਆਜਾ ਮੇਰੇ ਪਿੰਡ ਦੀ ਸਵੇਰ ਵੇਖ ਲੈ। ਅਖੀਰਲੇ ਪੈਰੇ 'ਚ ਲਿਖਦੇ ਨੇ, ਪਹਿਲਾਂ ਵਾਲਾ ਸਮਾਂ ਯਾਰਾ ਆਜੇ ਮੁੜ ਕੇ, ਪਹਿਲਾਂ ਵਾਲਾ ਸਮਾਂ ਯਾਰਾ ਆਜੇ ਮੁੜ ਕੇ, ਭਾਈਚਾਰਾ ਪ੍ਰੀਤਮਾ ਓਏ ਬੈਠੇ ਜੁੜ ਕੇ। ਗੁੜਥੜੀ ਵਾਲਿਆ ਓਏ ਹੋ ਜੇ ਉਹਦੀ ਮਿਹਰ ਵੇਖ ਲੈ, ਆਜਾ ਮੇਰੇ ਪਿੰਡ ਦੀ ਸਵੇਰ ਵੇਖ ਲੈ, ਆਜਾ ਮੇਰੇ ਪਿੰਡ ਦੀ ਸਵੇਰ ਵੇਖ ਲੈ। ਸੋ ਦੋਸਤੋ, ਜਿੱਥੇ ਵੀ ਕਿਤੇ ਪਿੰਡਾਂ ਦੇ ਇੱਦਾਂ ਦੇ ਹਾਲਾਤ ਨੇ, ਅਸੀਂ ਸਮਝਾਂਗੇ ਕਿ ਸਾਡੇ ਪਿੰਡਾਂ ਨੂੰ ਨਜ਼ਰ ਲੱਗ ਗਈ ਹੈ। ਜਦੋਂ ਪਿੰਡਾਂ ਦਾ ਭਾਈਚਾਰਾ ਹੀ ਖਤਮ ਹੋ ਗਿਆ, ਫਿਰ ਉਹ ਨਜ਼ਾਰਾ ਕਿੱਥੇ ਰਹਿਣਾ ਹੈ। ਤਾਂ ਹੀ ਅਸੀਂ ਪਲ ਪਲ ਉਹਨਾਂ ਯਾਦਾਂ ਨੂੰ ਤਰੋਤਾਜ਼ਾ ਕਰਦੇ ਹਾਂ ਜੋ ਕਿਸੇ ਟਾਈਮ ਪੁਰਾਣੇ ਸਮਿਆਂ ਦੇ ਵਿੱਚ ਪਿੰਡਾਂ ਦੇ ਵਿੱਚ ਹੋਇਆ ਕਰਦੀਆਂ ਸੀ। ਆਓ ਜੀ, ਮੁੱਖ ਬੰਦੇ ਕੁਝ ਨਹੀਂ ਕਰ ਸਕਦੇ ਤਾਂ ਅਸੀਂ ਤਾਂ ਕੁਝ ਕਰ ਸਕਦੇ ਹਾਂ। ਅਸੀਂ ਆਪਣੇ ਪਿੰਡਾਂ ਵਿੱਚ ਏਕਤਾ, ਭਾਈਚਾਰਕ ਸਾਂਝ ਬਣਾ ਸਕਦੇ ਹਾਂ। ਅਸੀਂ ਦੁਬਾਰਾ ਤੋਂ ਉਹ ਮੁਹੱਬਤ, ਪਿਆਰ ਪੈਦਾ ਕਰ ਸਕਦੇ ਹਾਂ। ਅਸੀਂ ਆਪਸੀ ਈਰਖਾ ਖਤਮ ਕਰ ਸਕਦੇ ਹਾਂ।
ਹੋ ਸਕਦਾ ਕਿਤੇ ਜਾ ਕੇ ਪਿੰਡ ਦੇ ਵਿੱਚ ਉਹ ਸਵੇਰ ਚੜ੍ਹੇ ਜੋ ਅੱਜ ਤੋਂ ਕਈ ਸਾਲ ਪਹਿਲਾਂ ਚੜ੍ਹਦੀ ਸੀ। ਇਸ ਹਲੂਣੇ ਰਾਹੀਂ ਲੇਖਕ ਨੇ ਵੀ ਸਾਨੂੰ ਇਹੀ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਆਓ ਪਿੰਡਾਂ ਨੂੰ ਬਚਾਈਏ ਤੇ ਘਰ ਘਰ ਇਹੋ ਗੱਲ ਪਹੁੰਚਾਈਏ ਕਿ ਸਾਡੇ ਪਿੰਡ ਸਾਡਾ ਸਰਮਾਇਆ ਨੇ ਤੇ ਸਾਡੇ ਪਿੰਡ ਹਮੇਸ਼ਾ ਜ਼ਿੰਦਾਬਾਦ ਰਹਿਣ, ਤਾਂ ਕਿ ਅਸੀਂ ਦੁਬਾਰਾ ਫੇਰ ਉਸ ਖੁਸ਼ੀਆਂ ਭਰੀ ਸਵੇਰ ਨੂੰ ਮਾਣ ਸਕੀਏ ਤੇ ਆਪਣੇ ਪੰਜਾਬੀ ਹੋਣ ਤੇ ਤੇ ਪੇਂਡੂ ਹੋਣ ਤੇ ਮਾਣ ਮਹਿਸੂਸ ਕਰ ਸਕੀਏ। ਜਲਦੀ ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।